ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਨਵੀਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੇਰੀ ਜ਼ਿੰਦਗੀ ਦਾ ਪਹਿਲਾ ਹਵਾਈ ਟੂਰ ਹੋਣ ਜਾ ਰਿਹਾ ਤੇ ਇਸ ਤੋਂ ਆਪਾਂ ਸਵਾਗਤ ਆਪਣੇ ਪਰਿਵਾਰ ਤੋਂ ਕਰ ਰਹੇ ਹਾਂ ਤੇ ਮਾਤਾ ਜੀ ਨੇ ਆਪਾਂ ਨੂੰ ਆਸ਼ੀਰਵਾਦ ਦਿੱਤਾ। ਤੇ ਹੁਣ ਆਪਾਂ ਘਰੋਂ ਚੱਲ ਕੇ ਏਅਰਪੋਰਟ ਪਹੁੰਚਾਂਗੇ। ਤੇ ਦੇਖ ਸਕਦੇ ਹੋ ਤੁਸੀਂ ਆ, ਫਿਰ ਘਰ ਦੇ ਕਹਿੰਦੇ ਕੇਕ ਵੀ ਕੱਟਣਾ ਤੇ ਕੇਕ ਵੀ ਆਪਾਂ ਨੇ ਕੱਟਿਆ। ਕੇਕ ਕੱਟਣ ਤੋਂ ਬਾਅਦ ਆਪਾਂ ਨੇ ਹੁਣ ਤਿਆਰੀ ਕਰ ਲਈ ਜਾਣ ਦੀ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਤੇ ਵੀਡੀਓ ਪੂਰੀ ਦੇਖ ਲਿਓ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇਸੇ ਤਰ੍ਹਾਂ ਆਪਾਂ ਹੋਰ ਵੀ ਅੱਗੇ ਜੋ ਵੀ ਚੀਜ਼ਾਂ ਹੋਣਗੀਆਂ, ਤੁਹਾਨੂੰ ਨਵੀਆਂ ਨਵੀਆਂ ਹਰ ਰੋਜ਼ ਅਪਡੇਟ ਨਵੀਂ ਤੋਂ ਨਵੀਂ ਦਿੰਦੇ ਰਹਾਂਗੇ। ਏਅਰਪੋਰਟ ਪਹੁੰਚੇ ਹਾਂ ਅੰਮ੍ਰਿਤਸਰ।
ਹਾਂਜੀ।
ਦੇਖ ਸਕਦੇ ਹੋ ਵੀ ਸਵੇਰ ਦਾ ਟਾਈਮ ਆ ਇਸ ਟਾਈਮ। ਸਵੇਰੇ ਸਵੇਰੇ ਅੰਮ੍ਰਿਤਸਰ ਏਅਰਪੋਰਟ 'ਤੇ ਪਹੁੰਚ ਚੁੱਕੇ ਹਾਂ। ਤੇ ਇਸ ਤੋਂ ਬਾਅਦ ਆਪਾਂ ਨੇ ਫਿਰ ਅੰਦਰ ਐਂਟਰੀ ਕੀਤੀ ਆ। ਲਓ ਜੀ, ਅੰਦਰ ਐਂਟਰੀ ਕਰਨ 'ਤੇ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੋਏ ਤੇ ਹਰਿਮੰਦਰ ਸਾਹਿਬ ਦਾ ਵੀ ਬਹੁਤ ਵਧੀਆ ਉਰੇ ਦਰਬਾਰ ਸਾਹਿਬ ਦੀ ਤਸਵੀਰ ਬਣੀ ਹੋਈ ਆ। ਤੇ ਇਸ ਤੋਂ ਬਾਅਦ ਇੱਧਰਲੇ ਪਾਸੇ ਮਸ਼ੀਨ ਲੱਗੀ ਹੋਈ ਸੀ, ਉਹਦੇ ਵਿੱਚ ਆਪਣਾ ਸਮਾਨ ਦੀ ਜਿਹੜੀ ਹੈ ਚੈਕਿੰਗ ਕੀਤੀ ਗਈ। ਚਲੋ ਜੀ, ਉਸ ਤੋਂ ਬਾਅਦ ਆਪਾਂ ਅੱਗੇ ਵੱਲ ਨੂੰ ਥੋੜ੍ਹਾ ਜਿਹਾ ਵਧਦੇ ਹੋਏ ਤੇ ਇਸੇ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਅੱਗੇ ਆਏ ਤਾਂ ਹਰਿਮੰਦਰ ਸਾਹਿਬ ਦਾ ਪੂਰਾ ਦ੍ਰਿਸ਼ ਵੱਡਾ ਬਣਿਆ ਹੋਇਆ ਜੀ। ਤੇ ਇਹਦੇ ਵੀ ਦਰਸ਼ਨ ਕੀਤੇ, ਬਹੁਤ ਸੋਹਣਾ ਲੱਗਿਆ। ਬਹੁਤ ਵੱਡਾ ਬਣਾਇਆ ਹੋਇਆ ਸੀ ਹਰਿਮੰਦਰ ਸਾਹਿਬ ਦਾ। ਤੇ ਇਸੇ ਤਰ੍ਹਾਂ ਆਪਣੇ ਚੈਨਲ ਨਾਲ ਤੁਸੀਂ ਜ਼ਰੂਰ ਜੁੜੇ ਰਹੋ। ਨਵੀਂ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਨਿੱਤ ਨਵੀਂ ਹਰ ਰੋਜ਼ ਅਪਡੇਟ ਨਵੀਂ ਤੋਂ ਨਵੀਂ ਦਿੰਦੇ ਰਹਾਂਗੇ। Thank you ਜੀ। ਦੇਖ ਸਕਦੇ ਹੋ ਅੰਮ੍ਰਿਤਸਰ ਏਅਰਪੋਰਟ ਦਾ ਇਸ ਤਰ੍ਹਾਂ ਦਾ ਅੰਦਰੋਂ ਦ੍ਰਿਸ਼ ਆ। ਆਹ ਦੁਕਾਨਾਂ ਵੀ ਲੱਗੀਆਂ ਹੋਈਆਂ ਸੀ ਉਰੇ, ਕੋਟੀਆਂ, ਸਵਾਟਰ। ਬਾਕੀ ਹੋਰ ਵੀ ਤੁਹਾਨੂੰ ਅੱਗੇ ਤੋਂ ਅੱਗੇ ਵਧੀਆ ਤੋਂ ਵਧੀਆ ਚੀਜ਼ਾਂ ਆਪਾਂ ਦਿਖਾਵਾਂਗੇ, ਜੋ ਆਪਾਂ ਦੇਖਣ ਜਾ ਰਹੇ ਹਾਂ, ਘੁੰਮਣ ਜਾ ਰਹੇ ਹਾਂ। 5-7 ਦਿਨ ਦਾ ਆਪਣਾ ਟੂਰ ਆ ਇਹ, ਤੇ ਇਹ ਟੂਰ ਦੁਬਈ ਦਾ ਦੋਸਤੋ ਹੋਣ ਜਾ ਰਿਹਾ। ਤੇ ਜ਼ਰੂਰ ਤੁਸੀਂ ਚੈਨਲ ਨਾਲ ਜੁੜੇ ਰਹੋ।